ਅੱਜ ਅਸੀਂ ਅ, ਡਰੋਲੀ ਕਲਾਂ ਵਿਖੇ ਆਏ ਸੀਗੇ ਜੀ ਤੇ ਇੱਥੇ ਅਸੀਂ ਐਸਸੀ ਮੋਰਚੇ ਦੇ ਵਾਈਸ ਪ੍ਰਧਾਨ ਸੰਦੀਪ ਡਰੋਲੀ ਜੀ ਨੂੰ ਬਣਾਇਆ, ਉਹਨਾਂ ਦੀ ਨਿਯੁਕਤੀ ਸੀਗੀ। ਤੇ ਯੂਥ ਦੇ ਜਿਹੜੇ ਮੁੰਡੇ, ਆਪਾਂ ਯੂਥ ਦਾ ਪ੍ਰਧਾਨ ਬਣਾਇਆ ਆਪਾਂ ਜਸਪਾਲ ਸਿੰਘ ਨੂੰ ਤੇ ਯੂਥ ਦਾ ਜਸਪਾਲ ਡਰੋਲੀ, ਇੱਕ ਨਾਲ ਉਹਨਾਂ ਦਾ ਜਸਵੀਰ ਸਿੰਘ ਬਣਾਇਆ ਤੇ ਕਿਸਾਨ ਮੋਰਚੇ ਦੇ ਜਿਹੜੇ ਆਪਣੇ ਮਨਜੀਤ ਸਿੰਘ ਜੀ ਦੀ ਨਿਯੁਕਤੀ ਪੱਤਰ ਦਿੱਤੇ ਨੇ। ਡੀਐਸਪੀ ਸਾਹਿਬ ਰਿਟਾਇਰ ਨੇ ਜੀ। ਬੜਾ ਇਹਨਾਂ ਦਾ ਸਵਾਗਤ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ ਕਿ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸਮਝ ਕੇ ਕਿ ਵਾਕਈ ਦੇਸ਼ ਦੀ ਬਾਗਡੋਰ ਅਗਰ ਸੰਭਾਲ ਸਕਦੀ ਹੈ ਤੇ ਭਾਰਤੀ ਜਨਤਾ ਪਾਰਟੀ ਹੀ ਹੈ। ਤੇ ਨਾਲੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦੇ ਵਿੱਚ ਆਉਣ ਦੇ ਲਈ। ਬਾਕੀ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਕਿ ਚੰਨੀ ਸਾਹਿਬ ਵਾਸਤੇ ਖਾਸ ਕਰਕੇ ਜਿਹੜੇ ਯੂਥ ਨੇ, ਯੂਥ ਨੂੰ ਮੈਂ ਬੇਨਤੀ ਕਰਦਾ ਕਿ ਚੰਨੀ ਸਾਹਿਬ ਨੇ ਜਿਹੜਾ ਕੱਲ ਬੜਾ ਹੀ ਇੱਕ ਮੰਦਭਾਗਾ ਬਿਆਨ ਦਿੱਤਾ ਹੈ, ਜਿੱਥੇ ਸਾਡੇ ਹਿੰਦੁਸਤਾਨ ਦੇ ਨੌਜਵਾਨ ਸ਼ਹੀਦ ਹੋਏ, ਉਹਨਾਂ ਨੇ ਇਹ ਗੱਲ ਕਹੀ ਕਿ ਇਹ ਸੈਂਟਰ ਗਵਰਨਮੈਂਟ ਦਾ ਇੱਕ ਸਟੰਟ ਸੀਗਾ। ਜਦੋਂ ਚੰਨੀ ਸਾਹਿਬ ਨੂੰ ਪੁੱਛਣਾ ਅਸੀਂ ਚਾਹੁੰਦੇ ਹਾਂ ਸਾਰੇ ਕਿ ਦੇਖੋ, ਕਿਸੇ ਪਰਿਵਾਰ ਦਾ ਜੀ ਚਲਾ ਜਾਏ, ਉਹਨੂੰ ਹੀ ਪਤਾ ਹੁੰਦਾ ਕਿ ਉਸ ਜੀ ਦਾ ਘਾਟਾ ਕਦੀ ਪੂਰਾ ਨਹੀਂ ਹੁੰਦਾ, ਜਿਨ੍ਹਾਂ ਨੂੰ ਉਹ ਸਟੰਟ ਲੱਗਦਾ ਪਿਆ। ਅਸੀਂ ਚਾਹੁੰਦੇ ਹਾਂ ਯੂਥ ਸਾਰੀ ਇਕੱਠੀ ਹੋ ਕੇ ਚੰਨੀ ਸਾਹਿਬ ਜਦੋਂ ਵੀ ਇਸ ਇਲਾਕੇ 'ਚ ਕਦੀ ਆਉਣ ਤੇ ਤੁਸੀਂ ਉਹਨਾਂ ਦਾ ਵਿਰੋਧ ਕਰੋ ਤੇ ਚੰਨੀ ਸਾਹਿਬ ਨੂੰ ਮਜਬੂਰ ਕਰ ਦਿਓ ਆਪਣੀ ਗੱਲ ਤੇ ਮਾਫੀ ਮੰਗਣ ਵਾਸਤੇ ਕਿ ਤੁਸੀਂ ਬੜੀ ਹੀ ਬੇਸ਼ਰਮੀ ਵਾਲੀ ਗੱਲ ਤੁਸੀਂ ਇੱਥੇ ਕੀਤੀ ਹੈ। ਤੇ ਮੈਂ ਚਾਹੁੰਦਾ ਕਿ ਸਾਰੇ ਰਲ ਕੇ ਤਦ ਤੱਕ ਉਹਨਾਂ ਦਾ ਵਿਰੋਧ ਕਰੋ ਜਦ ਤੱਕ ਉਹ ਆਪਣੀ ਗਲਤੀ ਦੀ ਮਾਫੀ ਨਾ ਮੰਗਣ। ਚੰਨੀ ਸਾਹਿਬ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਚੰਨੀ, ਚਰਨਜੀਤ ਚੰਨੀ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਤੇ ਮੈਂ ਚਾਹੁੰਦਾ ਸਾਰੇ ਸਵਾਗਤ ਸਾਰਿਆਂ ਦਾ ਇੱਥੇ ਬੀਜੇਪੀ ਪਾਰਟੀ 'ਚ ਪਰਿਵਾਰ ਦੇ ਮੈਂਬਰ ਬਣਾਉਣ ਵਾਸਤੇ, ਖਾਸ ਕਰਕੇ ਸਾਡੇ ਜਿਹੜੇ ਸੀਨੀਅਰ ਅਸ਼ੋਕ ਗੁਪਤਾ ਜੀ ਤੇ ਸਾਡੇ ਜਿਹੜੇ ਮੰਡਲ ਦੇ ਪ੍ਰਧਾਨ ਬਲਵਿੰਦਰ ਸਾਬੀ ਜੀ, ਜਿਨ੍ਹਾਂ ਦੇ ਰਹਿਨੁਮਾਈ ਹੇਠ ਅਸੀਂ ਸਾਰਾ ਇਹ ਫੰਕਸ਼ਨ ਕੀਤਾ, ਜੋ ਉਹਨਾਂ ਦੀ ਅਹ, ਮਿਹਨਤ ਦਾ ਸਦਕਾ ਟੀਮ ਦਾ ਟੀਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਵਿੱਚ ਵਾਧਾ ਹੋਇਆ। ਸਾਰਿਆਂ ਦੇ ਆਉਣ ਦਾ ਬਹੁਤ ਬਹੁਤ ਧੰਨਵਾਦ।